ਹਾਂਜੀ ਤਾਲਪੁਰ ਸਾਹਿਬ, ਜੋ ਅੱਜ ਤੁਸੀਂ ਪਿੰਡ ਗੌਰੇ ਨੰਗਲ ਤੇ ਪਿੰਡ ਮੱਤੇ ਨੰਗਲ ਵਿੱਚ ਕਮੇਟੀਆਂ ਬਣਾਈਆਂ ਨੇ, ਇਸ ਤੋਂ ਪਹਿਲਾਂ ਕਿੰਨੀਆਂ ਕਮੇਟੀਆਂ ਬਣ ਚੁੱਕੀਆਂ ਤੇ ਅਗਾਂਹ ਆਉਣ ਵਾਲੇ ਸਮੇਂ 'ਚ ਕਿੰਨੀਆਂ ਕਮੇਟੀਆਂ ਹੋਰ ਗਠਨ ਕਰੋਗੇ ਜੀ?
ਬਿਲਕੁਲ ਪੱਤਰਕਾਰ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ Wattan Di Mitti ਨਿਊਜ਼ਪੇਪਰ ਅਤੇ ਨਿਊਜ਼ ਚੈਨਲ ਦਾ ਤਹਿ ਦਿਲੋਂ ਧੰਨਵਾਦ ਹਾਂ ਧੰਨਵਾਦ ਕਰਦਾ ਕਿ ਜਿਹੜਾ ਤੁਸੀਂ ਅੱਜ ਸਾਨੂੰ ਇੱਥੇ ਮੌਕਾ ਦਿੱਤਾ। ਮੈਂ ਫਤਿਹ ਅਰਜ਼ ਕਰਦਾ ਆਪ ਜੀ ਦੇ ਚੈਨਲ ਦੇ ਰਾਹੀਂ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਜਿਹੜੀਆਂ ਮੈਨੂੰ ਸੁਣ ਰਹੀਆਂ ਜਾਂ ਵੇਖ ਰਹੀਆਂ ਆ, ਉਹਨਾਂ ਸਾਰੀਆਂ ਸੰਗਤਾਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੌਰਨੰਗਲ ਸਾਹਿਬ, ਜਿਹੜਾ ਤੁਸੀਂ ਇੱਕ ਸਵਾਲ ਮੇਰੇ ਕੋਲ ਪੁੱਛਿਆ ਆ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਵੱਲੋਂ ਪਿੰਡ ਗੌਰੇ ਨੰਗਲ ਅਤੇ ਮੱਤੇ ਨੰਗਲ ਦੇ ਵਿੱਚ ਜਿਹੜੀਆਂ ਕਮੇਟੀਆਂ ਬਣਾਈਆਂ ਗਈਆਂ ਆ ਅਤੇ ਹੋਰ ਕਿੱਥੇ ਕਿੱਥੇ ਕਮੇਟੀਆਂ ਬਣੀਆਂ। ਸੋ ਕਾਈਂਡਲੀ ਫਾਰ ਇਨਫੋਰਮੇਸ਼ਨ ਮੈਂ ਇਹ ਗੱਲ ਦੱਸਣੀ ਚਾਹੂੰਗਾ ਕਿ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਵੱਲੋਂ ਪੂਰੇ ਪੰਜਾਬ ਦੇ ਅੰਦਰ ਤੇਰ੍ਹਾਂ ਹਜ਼ਾਰ ਸਾਢੇ ਤੇਰ੍ਹਾਂ ਹਜ਼ਾਰ ਪੰਚਾਇਤਾਂ ਨੇ, ਉਹਨਾਂ ਪੰਚਾਇਤਾਂ ਦੇ ਵਿੱਚ ਲਗਭਗ ਸਾਰੀਆਂ ਪੰਚਾਇਤਾਂ ਦੇ ਵਿੱਚ ਪਹੁੰਚ ਜਿਹੜੀ ਕੀਤੀ ਜਾ ਰਹੀ ਆ ਅਤੇ ਸਾਰੀਆਂ ਪੰਚਾਇਤਾਂ ਦੇ ਵਿੱਚ ਜਿਹੜੀਆਂ ਆ ਪੰਜ ਪੰਜ ਮੈਂਬਰੀ ਕਮੇਟੀਆਂ ਜਿਹੜੀਆਂ ਉਹ ਬਣਾਈਆਂ ਜਾ ਰਹੀਆਂ। ਅਤੇ ਵਿਧਾਨ ਸਭਾ ਹਲਕਾ ਅਜਨਾਲਾ ਦਾ ਤਕਰੀਬਨ ਤਕਰੀਬਨ ਕੋਈ ਇਸ ਤਰ੍ਹਾਂ ਦਾ ਪਿੰਡ ਨਹੀਂ ਹੈਗਾ ਜਿਹੜੇ ਪਿੰਡ ਦੇ ਵਿੱਚ ਅਸੀਂ ਨਹੀਂ ਪਹੁੰਚੇ ਅਤੇ ਉੱਥੇ ਕਮੇਟੀਆਂ ਜਿਹੜੀਆਂ ਲਗਭਗ ਬਣਨ ਵਾਸਤੇ ਤੈਅ ਹੋਈਆਂ ਪਈਆਂ। ਮੇਰੇ ਵਿਦੇਸ਼ ਜਾਣ ਕਰਕੇ ਮੈਂ ਕੁਛ ਪਿੱਛੋਂ ਮੇਰੇ ਸਾਥੀ ਜਿਹੜੇ ਸੀ ਉਹ ਕੰਮ ਨਹੀਂ ਕਰੇ ਕਰ ਸਕੇ, ਉਹ ਰੁਕ ਗਏ ਅਤੇ ਹੁਣ ਅਸੀਂ ਲਗਾਤਾਰ ਜਿਹੜਾ ਆ ਪਿੰਡਾਂ ਦੇ ਵਿੱਚ ਜਾ ਕੇ ਅਤੇ ਜਿਹੜੀ ਸਾਡੀ ਨੌ ਤਰੀਕ ਨੂੰ ਸਾਚਾ ਗੁਰੂ ਲਾਧੋ ਰੇ ਕਾਨਫਰੰਸ ਜਿਹੜੀ ਹੋ ਰਹੀ ਆ ਉਹ ਬਾਬਾ ਬਕਾਲਾ ਸਾਹਿਬ ਵਿਖੇ, ਉਹਦੇ ਵਾਸਤੇ ਅਸੀਂ ਹੁਣ ਤਿਆਰੀ ਕਰ ਰਹੇ ਹਾਂ ਅਤੇ ਤਿਆਰੀਆਂ ਤੋਂ ਬਾਅਦ ਜਿਹੜੀਆਂ ਕਮੇਟੀਆਂ ਵੀ ਲਗਾਤਾਰ ਨਾਲ ਨਵੀਆਂ ਬਣਦੀਆਂ ਜਾ ਰਹੀਆਂ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਹਲਕੇ ਦੇ ਵਿੱਚੋਂ ਬਹੁਤ ਵਧੀਆ ਰਿਜ਼ਲਟ ਜਿਹੜੇ ਸਾਨੂੰ ਹੋਰ ਵੀ ਮਿਲਣਗੇ।
ਤਾਲਪੁਰ ਸਾਹਿਬ, ਜਦੋਂ ਪਹਿਲੀ ਸਰਕਾਰ ਇੱਕ ਆਮ ਪਾਰਟੀ ਦੀ ਆਈ ਸੀ, ਉਹਨਾਂ ਵੀ ਇਹ ਚੀਜ਼ ਕੀਤੀ ਵੀ ਆਪਾਂ ਆਪਣੇ ਭਵੱਕੜ ਜਿਹੜੇ ਛੱਡਾਂਗੇ ਨਹੀਂ, ਪਰ ਜਦੋਂ ਸਰਕਾਰ ਆ ਗਈ ਉਹ ਭਵੱਕੜ ਚੜਿਆ ਇਹੋ ਜਿਹੇ ਖੁੱਡੇ ਲਾਈਨ ਬਾਰੇ ਵੀ ਘਰੋਂ ਨਿਕਲਣੇ ਵੀ ਔਖੇ ਹੋ ਗਏ ਆ।
ਜੀ।
ਤੁਸੀਂ ਵੀ ਤੇ ਕਮੇਟੀ ਦਾ ਇਹ ਕੰਮ ਨਾ ਕਰੋਗੇ?
ਨਹੀਂ, ਬਿਲਕੁਲ ਜਿਹੜੀ ਗੱਲ ਤੁਸੀਂ ਕੀਤੀ ਆ, ਜਿਹੜੀ ਹੁਣ ਆਮ ਆਦਮੀ ਪਾਰਟੀ ਸੀਗੀ, ਆਮ ਆਦਮੀ ਪਾਰਟੀ ਆਪਣਾ ਮਿਸ਼ਨ ਬਹੁਤ ਵਧੀਆ ਲੈ ਕੇ ਆਈ ਸੀਗੀ, ਨੋ ਡਾਊਟ, ਇਹਦੇ ਵਿੱਚ ਕੋਈ ਗੱਲ ਅਸੀਂ ਨਹੀਂ ਕਹਿ ਸਕਦੇ। ਪਰ ਸਮੇਂ ਦੇ ਅਨੁਸਾਰ ਜਦੋਂ ਗਲਤ ਕਿਸਮ ਦੇ ਬੰਦੇ ਜਿਹੜੇ ਆ ਨਾਲ ਆਉਂਦੇ ਆ ਜਾਂ ਵਿੱਚ ਸ਼ਾਮਲ ਹੁੰਦੇ ਆ, ਉਹ ਉਹ ਧੱਕੇ ਦੇ ਨਾਲ ਵਰਕਰਾਂ ਨੂੰ ਜਿਹੜਾ ਪਿੱਛੇ ਕਰ ਦਿੰਦੇ ਆ। ਸੋ ਮੈਂ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਸਿੱਖ ਭਰਾਵਾਂ ਨੂੰ, ਪੰਜਾਬ ਦੇ ਕ੍ਰਿਸਚਨਾਂ ਨੂੰ, ਪੰਜਾਬ ਦੇ ਹਿੰਦੂ ਵੀਰਾਂ ਨੂੰ ਜਾਂ ਪੰਜਾਬ ਦੇ ਵਿੱਚ ਜਿਹੜੇ ਸਾਡੇ ਦਲਿਤ ਵੀਰ ਨੇ, ਪਛੜੀਆਂ ਸ਼੍ਰੇਣੀਆਂ, ਰਾਖਵੀਆਂ ਸ਼੍ਰੇਣੀਆਂ ਨਾਲ ਸੰਬੰਧਿਤ ਨੇ, ਮੈਂ ਉਹਨਾਂ ਨੂੰ ਆਪਣੀ ਪਾਰਟੀ ਵੱਲੋਂ, ਆਪਣੇ ਸਾਡੇ ਪਾਰਟੀ ਦੇ ਜਿਹੜੇ ਮੁੱਖ ਸੇਵਾਦਾਰ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਜਿਹੜੇ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਅਤੇ ਉਹਨਾਂ ਦੀ ਅਗਵਾਈ ਦੇ ਹੇਠ ਅਤੇ ਉੱਥੋਂ ਬਾਪੂ ਤਰਸੇਮ ਸਿੰਘ ਜੀ ਦੀ ਅਗਵਾਈ ਦੇ ਹੇਠ ਜਿਹੜਾ ਅਸੀਂ ਕੰਮ ਕਰ ਰਹੇ ਹਾਂ, ਮੈਂ ਪੂਰਨ ਤੌਰ 'ਤੇ ਇਹ ਗੱਲ ਦਾ ਵਿਸ਼ਵਾਸ ਦਿਵਾਉਣਾ ਚਾਹੁੰਦਾ ਸਾਰੀਆਂ ਕਮਿਊਨਿਟੀਜ਼ ਨੂੰ ਕਿ ਇਹੋ ਜਿਹੀ ਕੋਈ ਗੱਲ ਨਹੀਂ ਹੋਊਗੀ। ਜੋ ਅਸੀਂ ਪਿੱਛੇ ਆਮ ਆਦਮੀ ਪਾਰਟੀ ਨੇ ਕੀਤਾ, ਲੋਕ ਅੱਜ ਵੀ ਡਰਦੇ ਨੇ ਇਸ ਗੱਲ ਨੂੰ ਲੈ ਕੇ ਕਿ ਜੋ ਆਮ ਆਦਮੀ ਪਾਰਟੀ ਦੇ ਵਿੱਚ ਹੋਇਆ ਕਿ ਵਰਕਰ ਜਿਹੜਾ ਸੀਗਾ ਉਹ ਪਹਿਲਾਂ ਕੰਮ ਕਰਦਾ ਰਿਹਾ ਅਤੇ ਜਦੋਂ ਸਰਕਾਰ ਬਣੀ ਤਾਂ ਉਦੋਂ ਵਰਕਰ ਪਿੱਛੇ ਹੋ ਗਏ ਅਤੇ ਜਿਹੜੇ ਦੂਜੀਆਂ ਪਾਰਟੀਆਂ ਦੇ ਬੰਦੇ ਸੀਗੇ ਜਾਂ ਪੈਸਿਆਂ ਵਾਲੇ ਸੀਗੇ ਜਾਂ ਥੈਲੀਆਂ ਦੇਣ ਵਾਲੇ ਬੰਦੇ ਸੀਗੇ, ਉਹ ਉਹਨਾਂ ਨੂੰ ਅੱਗੇ ਕਰ ਦਿੱਤਾ ਗਿਆ। ਪਰ ਮੈਂ ਵਿਸ਼ਵਾਸ ਨਾਲ ਇਹ ਗੱਲ ਕਹਿਣੀ ਚਾਹੁੰਦਾ ਹਾਂ ਕਿ ਇਹੋ ਜਿਹੀ ਜਿਹੜੀ ਸ਼ਿਕਾਇਤ ਆ ਪੰਜਾਬ ਦਿਆਂ ਲੋਕਾਂ ਨੂੰ ਕੋਈ ਵੀ ਕਮੇਟੀ ਨਾਲ ਸੰਬੰਧਿਤ ਹੋਵੇ, ਉਹ ਨਹੀਂ ਆਉਣ ਦਿੱਤੀ ਜਾਊਗੀ, ਇਹੋ ਜਿਹਾ ਕੋਈ ਕੰਮ ਨਹੀਂ ਹੋਊਗਾ।
ਸਰ, ਜੇ ਤੁਸੀਂ ਆਉਣ ਵਾਲੇ ਸਤਾਈ ਦੀ ਸਰਕਾਰ ਬਣਾਉਣੀ ਚਾਹੁੰਦੇ ਹੋ, ਉਹਦੇ ਕੀ ਮੁੱਦੇ ਹੋਣਗੇ ਮੇਨ?
ਜਿਹੜਾ ਉਹਦੇ 'ਚ ਸਭ ਤੋਂ ਪਹਿਲਾਂ ਜਿਹੜਾ ਮੇਨ ਮੁੱਦਾ ਹੈਗਾ ਆ, ਉਹ ਤੇ ਪੰਜਾਬ ਦੇ ਵਿੱਚ ਨਸ਼ਾ ਆ। ਨਸ਼ਾ ਇੱਕ ਉਹ ਚੀਜ਼ ਆ, ਇਹਨਾਂ ਨੇ ਪੰਜਾਬ ਨੂੰ ਪਹਿਲਾਂ ਖਤਮ ਕਰਨ ਵਾਸਤੇ ਜਿਹੜੀਆਂ ਸਾਡੀਆਂ ਵਿਰੋਧੀ ਪਾਰਟੀਆਂ ਨੇ, ਉਹਨਾਂ ਨੇ ਪਹਿਲਾਂ ਸਾਡੇ ਨੌਜਵਾਨ ਜਿਹੜੇ ਆ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਬਣਾ ਕੇ ਮਾਰੇ ਆ। ਉਸ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਾ ਆ ਕਿ ਪੰਜਾਬ ਦੇ ਨੌਜਵਾਨਾਂ ਦੀ ਜਿਹੜੀ ਤਸੀਰ ਆ, ਇਹ ਇਹ ਗੋਲੀਆਂ ਦੇ ਨਾਲ ਵੀ ਜਿਹੜੀ ਆ ਪੰਜਾਬ ਦੇ ਨੌਜਵਾਨਾਂ ਨੂੰ ਅਸੀਂ ਦਬਾ ਨਹੀਂ ਸਕਦੇ। ਉਹਨਾਂ ਨੇ ਫਿਰ ਸੱਭਿਆਚਾਰ ਦਾ ਨਾਂ ਦੇ ਕੇ ਵਿੱਚ ਨਸ਼ਿਆਂ ਨੂੰ ਇੰਨੇ ਵੱਡੇ ਪੱਧਰ 'ਤੇ ਲੈ ਆਂਦਾ ਆ ਕਿ ਸਾਡੇ ਨੌਜਵਾਨਾਂ ਨੂੰ ਦਿਮਾਗੀ ਤੌਰ 'ਤੇ ਜਿਹੜਾ ਆ ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਦਾ ਡੀ ਐਨ ਏ ਚੇਂਜ ਕਰਨ ਦੀ ਕੋਸ਼ਿਸ਼ ਕੀਤੀ ਆ। ਪਰ ਅਸੀਂ ਜਿਹੜੀ ਪੰਜਾਬ ਦੇ ਅੱਜ ਅਕਾਲੀ ਦਲ ਵਾਰਸ ਪੰਜਾਬ ਦੇ ਆ, ਅਸੀਂ ਇਸ ਗੱਲ ਨੂੰ ਜਿਹੜਾ ਲੈ ਕੇ ਜਿਹੜਾ ਪੰਜਾਬ ਦੇ ਹਰ ਕੋਨੇ-ਕੋਨੇ ਦੇ ਵਿੱਚ, ਪਿੰਡ-ਪਿੰਡ ਦੇ ਵਿੱਚ ਜਾ ਰਹੇ ਹਾਂ ਕਿ ਆਪਾਂ ਨੌਜਵਾਨਾਂ ਨੂੰ ਪਹਿਲਾਂ ਨਸ਼ਿਆਂ ਦੇ ਉੱਤੋਂ ਬਚਾਈਏ। ਸਾਡਾ ਜਿਹੜਾ ਮੇਨ ਮਕਸਦ ਆ ਇੱਕ ਨਸ਼ਿਆਂ ਨੂੰ ਬਚਾਉਣਾ। ਅੱਜ ਸਾਡੀ ਸਿੱਖਾਂ ਦੀ ਜਿਹੜੀ ਹੋਂਦ ਆ ਉਹ ਵੀ ਖਤਰੇ ਦੇ ਵਿੱਚ ਪਈ ਹੋਈ ਆ, ਕਿਉਂਕਿ ਬੜੇ ਪਲਾਨ ਦੇ ਨਾਲ ਸਰਕਾਰਾਂ ਵੱਲੋਂ, ਜਿਹੜੀਆਂ ਸਿੱਖ ਵਿਰੋਧੀ, ਪੰਜਾਬ ਵਿਰੋਧੀ ਸਰਕਾਰਾਂ ਨੇ, ਉਹਨਾਂ ਨੇ ਇਹੋ ਜਿਹੇ ਪਲਾਨ ਬਣਾਏ ਨੇ, ਜਿਹੜੇ ਛੁਪਵਾਂ ਏਜੰਡਾ ਆ ਇੱਕ, ਜਿਹਦੇ ਤਹਿਤ ਸਾਡੇ ਨੌਜਵਾਨਾਂ ਨੂੰ ਬੇਰੁਜ਼ਗਾਰ ਕੀਤਾ ਜਾ ਰਿਹਾ ਅਤੇ ਬੇਰੁਜ਼ਗਾਰ ਨੌਜਵਾਨ ਜਿਹੜੇ ਵਿਦੇਸ਼ਾਂ ਦੇ ਵਿੱਚ ਜਾ ਰਹੇ ਨੇ, ਅਤੇ ਜਿਹੜੀ ਸਾਡੀ ਜਗ੍ਹਾ ਖਾਲੀ ਹੁੰਦੀ ਆ ਉਸ ਜਗ੍ਹਾ ਦੇ ਉੱਤੇ ਦੂਸਰੇ ਬੰਦਿਆਂ ਨੂੰ ਲਿਆ ਕੇ ਪੰਜਾਬ ਦੇ ਵਿੱਚ ਸਿੱਖਾਂ ਨੂੰ ਘੱਟ ਗਿਣਤੀ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਆਪ ਜੀ ਦੇ ਮਾਧਿਅਮ ਦੇ ਰਾਹੀਂ ਕਿ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੀ ਜਿਹੜੀ ਆ ਉਹ ਇਹ ਗੱਲਾਂ ਜਿਹੜੀਆਂ ਦੂਸਰੀਆਂ ਪਾਰਟੀਆਂ ਲੈ ਕੇ ਆਈਆਂ, ਉਹ ਕਦੀ ਵੀ ਉਹਨਾਂ ਦੀਆਂ ਇਹ ਪੂਰਨ ਜਿਹੜੀਆਂ ਨਹੀਂ ਹੋਣ ਦੇਣਗੀਆਂ। ਅਸੀਂ ਬਿਲਕੁਲ ਆਪਣੀ ਹੋਂਦ ਵਾਸਤੇ, ਆਪਣੇ ਪੰਜਾਬ ਵਾਸਤੇ, ਪੰਜਾਬ ਦੀ ਨੌਜਵਾਨੀ ਵਾਸਤੇ, ਪੰਜਾਬ ਦੀਆਂ ਜ਼ਮੀਨਾਂ ਨੂੰ ਬਚਾਉਣ ਵਾਸਤੇ, ਪੰਜਾਬ ਦਾ ਪਾਣੀ ਬਚਾਉਣ ਵਾਸਤੇ, ਪੰਜਾਬ ਦਾ ਵਾਤਾਵਰਨ ਬਚਾਉਣ ਲਈ, ਪੰਜਾਬ ਦੇ ਜਿਹੜੇ ਸਾਡੇ ਆਪਣੇ ਮੁੱਦੇ ਨੇ ਉਹਨਾਂ ਵਾਸਤੇ ਅਸੀਂ ਦਿਨ ਦੁਗਣੀ ਰਾਤ ਚੁਗਣੀ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਅਗਵਾਈ ਦੇ ਹੇਠ ਅਤੇ ਬਾਪੂ ਤਰਸੇਮ ਸਿੰਘ ਜੀ ਦੀ ਅਗਵਾਈ ਦੇ ਹੇਠ ਇਹ ਸੰਘਰਸ਼ ਜਿਹੜਾ ਉਹ ਲੜ ਰਹੇ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।